ਇਹ ਸਰਦਾਰ ਜਗਜੀਤ ਸਿੰਘ ਜੀ ਇੱਦਾਂ ਕਿ guru ਸਾਹਿਬ ਦੇ ਜਾਣ ਤੋਂ ਪਹਿਲਾਂ ਫਿਰ ਜਿਹੜਾ ਪ੍ਰਬੰਧ ਆ, ਇਹ ਪਿਰਥੀ ਚੰਦ ਦੀ ਔਲਾਦ ਕੋਲ ਰਿਹਾ।
ਹੂੰ ਹੂੰ ਜੀ।
ਤੇ ਇਹ ਜਿਹੜਾ guru ਤੁਹਾਡਾ ਭਲਾ ਕਰੇ, ਸੋਢੀ ਹਰਜੀ ਜਿਹੜੇ ਪਿਰਥੀ ਚੰਦ ਦੇ ਪੋਤਰੇ ਸੀ ਤੇ ਸੋਢੀ ਮਿਹਰਬਾਨ ਦੇ ਪੁੱਤਰ ਸੀਗੇ।
ਹੂੰ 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 ਜੀ ਜੀ।
ਇਸ ਕਰਕੇ ਇਹ ਸਾਰਾ ਪ੍ਰਬੰਧ ਜਿਹੜਾ ਹੈ ਪਿਰਥੀ ਚੰਦ ਦੀ ਔਲਾਦ ਦੇ ਕੋਲ ਰਿਹਾ। ਤੇ ਬਾਅਦ 'ਚ ਜਿਹੜਾ ਸੋਢੀ ਹਰਜੀ ਸੀ, ਇਹਦੇ ਦੇਹਾਂਤ ਦੇ ਪਿੱਛੋਂ ਇਹ ਵੀ ਤਿੰਨਾਂ ਹਿੱਸਿਆਂ 'ਚ ਵੰਡੇ ਗਏ।
ਹੂੰ ਹੂੰ ਹੂੰ
ਇਹ ਜਦੋਂ ਤਿੰਨਾਂ ਹਿੱਸਿਆਂ 'ਚ ਵੰਡੇ ਗਏ ਤੇ ਇਹਨਾਂ ਦਾ ਇੱਕ ਸੀਗਾ ਸੋਢੀ ਗੋਪਾਲ, ਦੂਜਾ ਸੋਢੀ ਕਮਲ, ਤੀਜਾ ਸੋਢੀ ਨਿਰੰਜਨ ਰਾਏ।
ਹੂੰ
ਇਹ ਫਿਰ ਜਿਹੜੇ ਦੋ ਸੋਢੀ ਸੀ ਇਹ ਤਾਂ ਛੱਡ ਗਏ ਪੱਕੇ ਪੈਰੀਂ, ਪਰ ਜਿਹੜਾ ਨਿਰੰਜਨ ਸੋਢੀ ਸੀਗਾ ਇਹ ਸਰਕਾਰ ਦੇ ਨਾਲ ਗੰਢ ਤੁੱਪ ਕਰਕੇ ਇੱਥੇ ਟਿਕਿਆ ਰਿਹਾ, ਕਿਉਂਕਿ ਦੂਜਿਆਂ ਨੂੰ ਵੈਸੇ ਮੁਗਲ ਸਰਕਾਰ ਤਾਂ ਕਿਸੇ ਤਰ੍ਹਾਂ ਵੀ ਨਹੀਂ ਚਾਹੁੰਦੀ ਵੀ ਕੋਈ ਵੀ ਇਹਨਾਂ ਦਾ ਜਿਹੜਾ guru ਵੰਸ਼ ਚੋਂ ਬੰਦਾ ਇੱਥੇ ਰਵੇ।
ਹੂੰ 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 ਜੀ। ਹੂੰ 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 ਹੂੰ
ਇਸ ਕਰਕੇ ਇਹ ਜਦੋਂ ਫਿਰ ਹਰ ਰਾਏ ਜੀ ਦੇ ਮਗਰੋਂ ਇਹ ਤਿੰਨਾਂ ਹਿੱਸਿਆਂ 'ਚ ਵੰਡੇ ਗਏ ਤੇ ਇਹ ਦੋ ਜਿਹੜੇ ਸੀ ਇਹ ਛੱਡ ਕੇ ਆਸੇ-ਪਾਸੇ ਹੋਰ ਕਿਤੇ ਜਾ ਕੇ ਵਸ ਗਏ, ਪਰ ਜਿਹੜਾ ਨਿਰੰਜਨ ਸੋਢੀ ਸੀਗਾ ਇਹ ਉਹਨਾਂ ਦੇ ਮੁਗਲਾਂ ਦੇ ਨਾਲ ਗੰਢ ਤੁੱਪ ਕਰਕੇ ਇਹ ਇੱਥੇ ਟਿਕਿਆ ਰਿਹਾ, ਨਿਰੰਜਨ ਸੋਢੀ ਜਿਹੜਾ ਸੀਗਾ।
ਹੂੰ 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 ਜੀ। ਹੂੰ
ਇਹਦੇ ਦਰਮਿਆਨ 'ਚ ਇਹ ਜਿਹੜਾ ਫਿਰ ਨਿਰੰਜਨ ਸੋਢੀ ਹੈ, ਇਹਨੂੰ ਮੁੜ ਕੇ ਫਿਰ ਭਜਾਇਆ ਸੀਗਾ ਭਾਈ ਮਨੀ ਸਿੰਘ ਨੇ। ਉਹ ਆਪਾਂ ਗਾਂਹ ਜਿਹੜੀ ਗੱਲ ਚੱਲਦੇ ਹਾਂ, ਪਰ ਹਾਲੇ ਤੁਹਾਡੇ ਸਵਾਲ ਦਾ ਜਵਾਬ ਇੰਨਾ ਕੀ ਹੈ ਵੀ ਮਗਰੋਂ ਦਰਬਾਰ ਸਾਹਿਬ ਦਾ ਪ੍ਰਬੰਧ ਜਿਹੜਾ guru ਸਾਹਿਬ ਜਦੋਂ ਕੀਰਤਪੁਰ ਚਲੇ ਗਏ, ਇਹ ਪਿਰਥੀ ਚੰਦ ਦੀ ਸੰਤਾਨ ਦੇ ਕੋਲ ਰਿਹਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਇਹ ਜਿਹੜਾ ਬਾਬਾ ਹਰਜੀ ਸੀਗਾ ਇਹਦਾ ਗਾਂਹ ਪੋਤਰਾ, ਉਹ ਉਹਦਾ ਉਸ ਵੇਲੇ ਪ੍ਰਬੰਧ ਸੀਗਾ ਉੱਥੇ।
ਹੂੰ ਹੂੰ ਹੂੰ
ਜਦੋਂ ਇਹ ਦੋ ਹਵਾਲੇ ਆਪਾਂ ਨੂੰ ਮਿਲਦੇ ਆ ਵੀ ਇੱਥੇ ਦੂਸਰੇ guru ਇੱਕ ਤੋਂ ਆਉਂਦੇ ਆ guru ਹਰ ਰਾਏ ਪਾਤਸ਼ਾਹ, ਉਹ ਜਦੋਂ ਆਉਂਦੇ ਆ ਤੇ ਉਹਨਾਂ ਦੇ ਨਾਲ ਜਿਹੜੀ ਉਹ ਸਤਿਕਾਰ ਨਾਲ ਹੀ ਪੇਸ਼ ਆਉਂਦਾ ਜਿਹੜਾ ਹਰਜੀ ਹੈ।
ਜੀ ਜੀ। ਹੂੰ
ਤੇ ਇਹ ਇਤਿਹਾਸ ਦੱਸਦਾ ਵੀ ਉਹ guru ਹਰ ਰਾਏ ਪਾਤਸ਼ਾਹ ਜਿਹੜੇ ਆ ਉਹ ਕੋਈ ਦੋ ਤਿੰਨ ਦਿਨ ਇੱਥੇ ਦੀਵਾਨ ਲਾਉਂਦੇ ਆ, ਪਰ ਉਹਨਾਂ ਨੂੰ ਕਿਸੇ ਨੇ ਮਤਲਬ ਰੋਕਿਆ ਟੋਕਿਆ ਨਹੀਂ।
ਜੀ ਜੀ। ਹੂੰ ਹੂੰ ਮਤਲਬ guru ਹਰਰਾਏ ਪਾਤਸ਼ਾਹ ਉੱਥੇ ਆਏ ਹੈਗੇ ਆ।
ਪਰ ਹੈ ਕੋ ਆਏ, ਉਹਨਾਂ ਦਾ ਆਪਾਂ ਨੂੰ ਹਵਾਲਾ ਮਿਲਦਾ।
ਜੀ ਜੀ ਜੀ।
ਉਦੋਂ ਮਗਰੋਂ ਫਿਰ ਜਿਹੜੇ ਨੌਵੇਂ ਪਾਤਸ਼ਾਹ ਆ ਉਹ ਜਦੋਂ ਆਏ ਤੇ ਇਹਨਾਂ ਨੇ ਕੁਆੜ ਬੰਦ ਕਰ ਲਏ।
ਹੂੰ ਬਿਲਕੁਲ, ਉਹ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਜਿਹੜਾ ਉੱਥੇ ਸੁਸ਼ੋਭਿਤ ਆ।
ਹਾਂ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਏ ਤਾਂ ਉਹਨਾਂ ਨੂੰ ਫਿਰ ਇਹਨਾਂ ਨੇ ਪਿਰਥੀ ਚੰਦ ਦੀ ਗਾਂ ਹਰਜੀ ਵਾਲੇ ਜਿਹੜੇ ਔਲਾਦ ਆ ਉਹਨਾਂ ਨੇ ਉਹ ਕੁਆੜ ਬੰਦ ਕਰ ਲਏ ਤੇ ਉਹ ਬਾਹਰ ਥੜੇ 'ਤੇ ਬਹਿ ਕੇ ਕੀਰਤਨ ਕੀਤਾ, ਇਤਿਹਾਸ ਆਪਾਂ ਸਾਰਿਆਂ ਨੇ ਸੁਣਿਆ।
ਜੀ ਜੀ। ਹੂੰ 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 ਜੀ ਜੀ।
ਤੇ ਉਹ ਲਾਗੇ ਪਿੰਡ ਵੱਲਾ ਚਲੇ ਗਏ ਸੀ।
ਹੂੰ
ਦੂਜੀ ਵਾਰੀ guru ਜਿਹੜੇ ਉਦੋਂ ਬਾਅਦ ਛੇਵੇਂ ਪਾਤਸ਼ਾਹ ਤੋਂ ਜਿਹੜਾ ਪ੍ਰਬੰਧ ਦਾ ਕੰਟਰੋਲ ਸਾਰਾ ਪਿਰਥੀ ਚੰਦ ਦੇ ਔਲਾਦ ਦੇ ਕੋਲ ਰਿਹਾ।
ਹੂੰ
ਸੱਤਵੇਂ ਪਾਤਸ਼ਾਹ ਉੱਥੇ ਆਏ ਜ਼ਰੂਰ ਆ ਦੋ ਤਿੰਨ ਦਿਨ, ਉਹਨਾਂ ਦਾ ਆਪਾਂ ਨੂੰ ਇਤਿਹਾਸ ਜ਼ਿਕਰ ਮਿਲਦਾ, ਉਹ ਦੀਵਾਨ ਜ਼ਰੂਰ ਲਾਉਂਦੇ ਰਹੇ, ਲੇਕਿਨ ਨੌਵੇਂ ਪਾਤਸ਼ਾਹ ਨੂੰ ਇਹਨਾਂ ਕੁਆੜ ਬੰਦ ਕਰ ਲਿਆ, ਅੰਦਰ ਨਾ ਜਾਣ ਦਿੱਤਾ ਤੇ ਉਹ ਉੱਥੇ ਥੜਾ ਬਣਿਆ ਜਿੱਥੇ ਉੱਥੇ ਕੀਰਤਨ ਕਰਕੇ ਚਲੇ ਗਏ।
ਜੀ। ਹੂੰ ਹੂੰ ਜੀ ਜੀ ਜੀ।